ਬਰਗਾੜੀ ਬੇਅਦਬੀ ਕਾਂਡ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਬਣਾਏ ਗਏ ਕਮਿਸ਼ਨ ਦੇ ਮੁਖੀ ਰਹੇ ਅਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਜਸਟਿਸ ਜ਼ੋਰਾ ਸਿੰਘ ਨੇ ਬਾਦਲਾਂ ਨੂੰ ਘੇਰਨ ਦੇ ਨਾਲ-ਨਾਲ ਮੌਜੂਦਾ ਕੈਪਟਨ ਸਰਕਾਰ ਨੂੰ ਵੀ ਘੇਰਨ ਦਾ ਯਤਨ ਕੀਤਾ ਹੈ। ਜਸਟਿਸ ਜ਼ੋਰਾ ਸਿੰਘ ਨੇ ਬਾਦਲਾਂ ਦੇ ਉੱਤੇ ਇਲਜ਼ਾਮ ਲਾਉਣ ਦੇ ਨਾਲ-ਨਾਲ ਕੈਪਟਨ ਸਰਕਾਰ ਤੇ ਵੀ ਦੋਸ਼ ਲਾਏ ਨੇ ਕਿ ਅੱਜ ਤੱਕ ਕੈਪਟਨ ਸਰਕਾਰ ਨੇ ਵੀ ਉਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਹੈ।
ਡਿਫਰੈਂਟ ਜਥੇਬੰਦੀਆਂ ਜਿਹੜੀਆਂ ਹੈਗੀਆਂ ਸਿੱਖ ਆਰਗੇਨਾਈਜੇਸ਼ਨ, ਉਹਨਾਂ ਨੂੰ ਕੁਝ ਆਦਮੀਆਂ ਤੇ ਸ਼ੱਕ ਹੈ ਵੀ ਇਹ ਬੰਦਿਆਂ ਨੇ ਇਹ ਕਾਰਵਾਈ ਕੀਤੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ ਹੈ। ਉਹ 6 ਆਦਮੀਆਂ ਦਾ ਨਾਮ ਮੈਨੂੰ ਦੇ ਕੇ ਜਾਂਦੇ ਆ। ਮੈਂ ਜਿੰਨੇ ਵੀ ਪੁਲਿਸ ਵਾਲੇ ਆਏ ਆ ਜਾਂ ਜੋ ਜਿੰਨੇ ਵੀ ਹੈ, ਉਹਨਾਂ ਨੂੰ ਪੁੱਛਿਆ ਸਪੈਸੀਫਿਕਲੀ ਵੀ ਤੁਸੀਂ ਇਹ ਆਦਮੀ ਜਿਹੜੇ ਹੈਗੇ ਆ, ਇਹਨਾਂ ਨੂੰ ਇੰਟਰੋਗੇਟ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਇੰਟਰੋਗੇਟ ਕੀਤਾ, ਇਨਵੈਸਟੀਗੇਸ਼ਨ ਜੁਆਇਨ ਕਰਾਈ? ਸਾਰਿਆਂ ਦਾ ਇੱਕ ਸਿੰਗਲ ਲਾਈਨ ਜਵਾਬ ਸੀ, ਕਿਸੇ ਨੂੰ ਇੰਟਰੋਗੇਟ ਨਹੀਂ ਕੀਤਾ, ਕਿਸੇ ਨੂੰ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ। ਉਹ ਕਿਉਂ ਨਹੀਂ ਕਰਾਈ? ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ, ਉਹਨਾਂ ਦੀ ਇੰਟਰੋਗੇਸ਼ਨ ਕਰਦੇ ਤੇ ਬੜੇ ਆਰਾਮ ਨਾਲ ਵਿਦਇਨ ਵੀਕ ਮੁਲਜ਼ਮ ਪਤਾ ਲੱਗ ਜਾਣਾ ਸੀ ਕੌਣ ਹੈਗੇ ਆ। ਇਹ ਕਿਉਂ ਨਹੀਂ ਕੀਤਾ? ਪਹਿਲੀ ਗੌਰਮੈਂਟ ਤੋਂ ਉਮੀਦ ਸੀ ਵੀ ਉਹਨਾਂ ਨੇ ਨਹੀਂ ਕਰਨਾ, ਲੇਕਿਨ ਕੈਪਟਨ ਸਾਹਿਬ ਦੀ ਗੌਰਮੈਂਟ ਆਉਣ ਤੇ ਮੈਨੂੰ ਪੂਰੀ ਉਮੀਦ ਸੀ ਵੀ ਉਹ ਜ਼ਰੂਰ ਇਹ ਵਿਦਇਨ ਵੀਕ ਉਹਨਾਂ ਨੂੰ ਇੰਟਰੋਗੇਟ ਕਰਕੇ ਪੁੱਛਣਗੇ ਕਿਹੜੇ ਹੈ।
ਜਸਟਿਸ ਜ਼ੋਰਾ ਸਿੰਘ ਦੇ ਕੈਪਟਨ ਸਰਕਾਰ ਤੇ ਲਾਏ ਗਏ ਇਹਨਾਂ ਦੋਸ਼ਾਂ ਤੋਂ ਬਾਅਦ ਕਾਂਗਰਸ ਵੀ ਸਾਹਮਣੇ ਆਈ ਹੈ। ਡਾਕਟਰ ਰਾਜਕੁਮਾਰ ਵੇਰਕਾ ਨੇ ਆਮ ਆਦਮੀ ਪਾਰਟੀ ਦਾ ਮਜ਼ਾਕ ਵੀ ਉਡਾਇਆ ਅਤੇ ਜਸਟਿਸ ਜ਼ੋਰਾ ਸਿੰਘ ਨੂੰ ਅਕਾਲੀ ਸਰਕਾਰ ਵੇਲੇ ਉਹਨਾਂ ਦੀ ਹੋਈ ਜ਼ਲਾਲਤ ਵੀ ਯਾਦ ਕਰਵਾਈ ਹੈ।
ਆਮ ਆਦਮੀ ਪਾਰਟੀ ਦਾ ਵਜੂਦ ਜਿਹੜਾ ਹੈ, ਉਹ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ ਔਰ ਆਮ ਆਦਮੀ ਪਾਰਟੀ ਬਹਾਨੇਬਾਜ਼ੀਆਂ ਦੇ ਨਾਲ ਕਦੀ ਕਿਸੇ ਇਸ਼ੂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ ਔਰ ਆਪਣੇ ਆਪ ਦਾ ਪਾੜਾ ਖਤਮ ਨਹੀਂ ਹੋ ਰਿਹਾ ਤੇ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਉਣ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਕੋਈ ਕੰਮ ਨਹੀਂ ਹੈ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨਵੇਂ-ਨਵੇਂ ਸ਼ਾਮਲ ਹੋਏ ਜੋਰਾ ਸਿੰਘ, ਜਸਟਿਸ ਜੋਰਾ ਸਿੰਘ ਸਾਹਿਬ, ਉਹਨਾਂ ਨੇ ਇਸ ਗੱਲ ਦੇ ਵਾਸਤੇ ਕਾਂਗਰਸ ਪਾਰਟੀ ਦੇ ਉੱਪਰ ਜਿਹੜਾ ਇਲਜ਼ਾਮ ਲਗਾਇਆ, ਮੈਨੂੰ ਇਦਾਂ ਲੱਗਦਾ ਕਿ ਅਗਰ ਸਰਦਾਰ ਜੋਰਾ ਸਿੰਘ ਹੋਰਾਂ ਦਾ ਨੂੰ ਜਿਸ ਤਰੀਕੇ ਦੇ ਨਾਲ ਜਲੀਲ ਕਰਕੇ ਬਾਦਲ ਸਾਹਿਬ ਨੇ ਰਿਪੋਰਟ ਲੈਣ ਤੋਂ ਮਨਾ ਕੀਤਾ, ਪਹਿਲੇ ਉਹ ਬਾਦਲ ਸਾਹਿਬ ਨੂੰ ਰਿਪੋਰਟ ਦੇਣ ਗਏ, ਉਹਨਾਂ ਰਿਪੋਰਟ ਨਹੀਂ ਲਈ। ਸੁਖਬੀਰ ਬਾਦਲ ਨੂੰ ਰਿਪੋਰਟ ਦੇਣ ਗਏ, ਸੁਖਬੀਰ ਬਾਦਲ ਭੱਜ ਗਿਆ। ਚੀਫ ਸੈਕਟਰੀ ਨੂੰ ਲੱਭਦੇ ਰਹੇ, ਉਹਨੂੰ ਰਿਪੋਰਟ ਦੇਣ ਵਾਸਤੇ ਗਏ ਜੋਰਾ ਸਿੰਘ ਜੀ ਤੇ ਚੀਫ ਸੈਕਟਰੀ ਨੇ ਮਿਲਣ ਤੋਂ ਮਨਾ ਕਰਤਾ। ਬਾਹਰ ਫੱਟੇ ਤੇ ਬਹਿ ਕੇ ਸਰਦਾਰ ਜੋਰਾ ਸਿੰਘ ਜੀ ਇੱਕ ਸੁਪਰਡੈਂਟ ਨੂੰ ਰਿਪੋਰਟ ਦੇ ਕੇ ਤੇ ਵਾਪਸ ਆ ਗਏ। ਲੇਕਿਨ ਜੇ ਚੰਗਾ ਹੁੰਦਾ, ਸਰਦਾਰ ਜੋਰਾ ਸਿੰਘ ਜੀ ਉਸ ਵਕਤ ਇਹ ਸਵਾਲ ਉਠਾਉਂਦੇ, ਉਸ ਵਕਤ ਪ੍ਰੋਟੈਸਟ ਕਰਕੇ ਇਹ ਕਮਿਸ਼ਨ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਤੇ ਸਮਝ ਲੱਗਦੀ ਕਿ ਇਹ ਗੈਰਤ ਔਰ ਅਣਖ ਦਾ ਸਵਾਲ ਹੈ। ਹੁਣ ਮੈਂ ਸਮਝਣਾ ਕਿ ਅੱਜ ਸਰਦਾਰ ਜ਼ੋਰਾ ਸਿੰਘ ਹੋਰਾਂ ਦਾ ਇਹ ਕਾਂਗਰਸ ਪਾਰਟੀ ਦੇ ਉੱਪਰ ਸਵਾਲ ਕਰਨਾ ਕਿ ਅਗਰ ਜੇ ਇਦਾਂ ਨਾ ਕੀਤਾ ਜਾਂਦਾ ਤੇ ਬਾਦਲ ਫੜਿਆ ਜਾਂਦਾ, ਜੇ ਉਦਾਂ ਕਰ ਲਿਆ ਜਾਂਦਾ ਤੇ ਸੁਖਬੀਰ ਸਿੰਘ ਬਾਦਲ ਫੜਿਆ ਜਾਂਦਾ, ਜੇਕਰ ਉਦਾਂ ਕਰ ਲਿਆ ਜਾਵੇ ਤੇ ਸੁਮੇਧ ਸੈਣੀ ਫੜ ਲਿਆ ਜਾਵੇ। ਲੇਕਿਨ ਮੈਂ ਇਹ ਗੱਲ ਕਵਾਂ ਕਿ ਇਹ ਲੋਕਤੰਤਰ ਹੈ, ਲੋਕ ਪ੍ਰਣਾਲੀ ਆ, ਇਹ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਆ ਔਰ ਕਾਨੂੰਨ ਆਪਣਾ ਕੰਮ ਬਾਖੂਬੀ ਕਰ ਰਿਹਾ ਹੈ। ਔਰ ਅੱਜ ਜੇਕਰ ਇਹ ਬਾਦਲਾਂ ਦਾ ਚਿਹਰਾ ਨੰਗਾ ਹੋਇਆ, ਇਹ ਕਿਹਨੇ ਕੀਤਾ ਭਾਈ? ਇਹ ਕਾਂਗਰਸ ਪਾਰਟੀ ਨੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਅੰਦਰ ਜਿਹੜੀ ਇਹ ਸਰਕਾਰ ਹੈ, ਇਸ ਨੇ ਬੇਨਕਾਬ ਕੀਤਾ ਹੈ। ਔਰ ਉਹ ਦਿਨ ਦੂਰ ਨਹੀਂ, ਬੜੀ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੁਣ ਬਹੁਤੇ ਦਿਨ ਇਹ ਬਾਦਲਾਂ ਦੀ ਬਾਹਰ ਜਗ੍ਹਾ ਨਹੀਂ, ਬੜੀ ਜਲਦੀ ਕਾਨੂੰਨ ਆਪਣਾ ਕੰਮ ਕਰੇਗਾ, ਸਕੰਜਾ ਕੱਸਿਆ ਜਾਏਗਾ। ਔਰ ਮੈਨੂੰ ਨਹੀਂ ਲੱਗਦਾ ਕਿ ਇਹ ਸਾਰਿਆਂ ਦੇ ਵਿੱਚੋਂ ਇਹ ਬਚਣਗੇ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਵਾਂ, ਸਾਰੇ ਹੀ ਫੜੇ ਜਾਣਗੇ।